ਜਿਵੇਂ ਸਭ ਜਾਣਦੇ ਨੇ, ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਨਿੱਤ ਈਮੇਲ ਰਾਹੀਂ ਧਮਕੀਆਂ ਮਿਲ ਰਹੀਆਂ ਨੇ ਕਿ ਅਸੀਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਬੰਬ ਰੱਖ ਕੇ ਯਾਨੀ ਉਡਾ ਦੇਵਾਂਗੇ ਇਹ ਲੰਗਰ ਹਾਲ ਨੂੰ। ਇੱਕ ਪਾਸੇ ਦੇਖਿਆ ਜਾਂਦਾ ਹੈ ਕਿ ਗੁਰਜੀਤ ਸਿੰਘ ਔਜਲਾ ਜੋ ਐਮਪੀ ਨੇ, ਉਹਨਾਂ ਨੇ ਸੈਂਟਰ ਗਵਰਨਮੈਂਟ ਤੋਂ ਯਾਨੀ ਪੱਤਰ ਰਾਹੀਂ ਮੰਗ ਕੀਤੀ ਹੈ ਕਿ ਸੁਰੱਖਿਆ ਏਜੰਸੀਆਂ ਯਾਨੀ ਦਰਬਾਰ ਸਾਹਿਬ ਦੇ ਵਿੱਚ ਲਾਈਆਂ ਜਾਣ, ਤੇ ਦੂਜੇ ਪਾਸੇ ਬਿਆਨਬਾਜ਼ੀ ਹੋ ਰਹੀ ਹੈ ਕੀ ਗੱਲ ਪੰਜਾਬ ਪੁਲਿਸ ਐਦਾਂ ਦੀ ਸੁਰੱਖਿਆ ਨਹੀਂ ਕਰ ਸਕਦੀ? ਸੋ ਉਸੇ ਤੇ ਅੱਜ ਚਰਚਾ ਰਹੇਗੀ। ਸੋ ਸਾਡੇ ਨਾਲ ਸ਼ਿਵ ਸੈਨਾ ਹਿੰਦ ਦੇ ਪ੍ਰਧਾਨ ਕੇਤਨ ਸ਼ਰਮਾ ਜੀ ਨੇ, ਪੇਸ਼ੇ ਤੋਂ ਇੱਕ ਐਡਵੋਕੇਟ ਸਾਹਿਬ ਵੀ ਨੇ। ਸੋ ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਰ, ਤੁਹਾਡਾ ਪੀਟੀਏ ਦੇ ਸਾਰੇ ਸਾਰੇ ਦਰਸ਼ਕਾਂ ਦਾ ਸਤਿ ਸ਼੍ਰੀ ਅਕਾਲ।
ਸਰ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦੇਖ ਰਹੇ ਹਾਂ ਅੱਜ ਪੰਜਾਬ ਦੇ ਮਾਹੌਲ ਨੂੰ? ਹਾਲਾਂਕਿ ਦੇਖਿਆ ਜਾਂਦਾ ਕਿ ਨਿੱਤ ਗੈਂਗਸਟਰਵਾਦ ਜਾਂ ਗੋਲੀਆਂ, ਸੜਕਾਂ ਤੇ ਕਤਲੋਆਮ ਚੱਲ ਰਿਹਾ, ਪਰ ਇੱਕ ਪਾਸੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜੋ ਅੱਜ ਚੱਲ ਰਿਹਾ ਕਿ ਯਾਨੀ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਅਸੀਂ ਬੰਬ ਦੇ ਨਾਲ ਉਡਾ ਦਾਂਗੇ ਲੰਗਰ ਹਾਲ ਨੂੰ, ਕਿਸ ਤਰ੍ਹਾਂ ਦੇਖਦੇ ਹੋ? ਹਾਲਾਂਕਿ ਚਾਰ ਪੰਜ ਵੇਰੀ ਉੱਥੇ ਧਮਕੀਆਂ ਮਿਲ ਚੁੱਕੀਆਂ ਨੇ।
ਦੇਖੋ, ਪਹਿਲਾਂ ਤਾਂ ਬੜੀ ਜਿਹੜੇ ਬੜੀ ਛੋਟੀ ਸੋਚ ਦੇ ਮਾਲਕ ਹੁੰਦੇ ਨੇ ਜਿਹੜੀ ਇਹੋ ਜਿਹੀਆਂ ਧਮਕੀਆਂ, ਮਤਲਬ ਇੱਕ ਉਸ ਜਗ੍ਹਾ, ਉਸ ਪਰਮਾਤਮਾ ਦੇ ਦਰ ਦੀ, ਸ਼੍ਰੀ ਦਰਬਾਰ ਸਾਹਿਬ ਦੀ, ਜਿੱਥੇ ਸਾਰੇ ਅਸੀਂ ਨਤਮਸਤਕ ਹੁੰਦੇ ਨੇ, ਜਿੱਥੇ ਸਾਰੇ ਅਸੀਂ ਜਾ ਕੇ ਆਪਣਾ ਮੱਥਾ ਟੇਕਦੇ ਨੇ, ਬੜੇ ਮੰਦਭਾਗੀ ਉਹਨਾਂ ਦੀ, ਮੈਂ ਨਹੀਂ ਸਮਝਦਾ ਵੀ ਪਤਾ ਨਹੀਂ ਰੱਬ ਨੇ ਉਹਨਾਂ ਨੂੰ ਕੈਸੀ ਮੱਤ ਬਖਸ਼ੀ ਹੈ।
ਹੂੰ ਹੂੰ
ਉਹਨਾਂ ਦਾ ਮਾਲਕ ਬਸ ਉਹਨਾਂ ਦਾ ਇਨਸਾਫ ਉਹੀ ਕਰ ਸਕਦਾ, ਕੋਈ ਪ੍ਰਸ਼ਾਸਨ ਨਹੀਂ ਕਰ ਸਕਦਾ, ਉਹ ਕਰੂਗਾ। ਦੂਜੀ ਗੱਲ, ਬੰਬ ਤੋਂ ਉਡਾਨ ਦੀ ਧਮਕੀਆਂ ਨਪੁੰਸਕ ਲੋਕ ਨੇ ਸੋਨੂ ਸਾਹਿਬ, ਇਹ ਨਪੁੰਸਕ ਨੇ। ਕੋਈ ਪਤਾ ਨਹੀਂ ਕੋਈ I S I ਦਾ ਹੋਣਾ, ਕਿਤੇ ਕੋਈ ਬੈਠਿਆ ਹੋਣਾ, ਕਿਤੇ ਨੇ ਕਿਸੇ ਨੂੰ ਦੇਤਾ ਹੋਣਾ ਕੁਛ, ਉਹਨਾਂ ਨੇ ਤਾਂ ਪੰਨੂ ਹੋਣਾ। ਆਪ ਤਾਂ ਉਹ ਸਿੱਖ ਹੈ, ਕਹਾਉਂਦਾ ਆਪਣੇ ਆਪ ਨੂੰ ਸਿੱਖ ਹੈ, ਪਰ ਕੰਮ ਉਹ ਇਹੋ ਜਿਹੇ ਹੀ ਕਰਦਾ।
ਹੂੰ
ਹੁਣ ਬਾਅਦ ਚ ਦੇਖਣਾ ਇਨਵੈਸਟੀਗੇਸ਼ਨ ਚ ਇਹੀ ਨਿਕਲਣਾ ਵੀ ਪੰਨੂ ਨੇ ਕਰਾਇਆ ਸੀ ਪੈਸੇ ਦੇ ਕੇ, ਉਹਨੇ ਮੇਲ ਕਰਾਈ ਸੀ। ਪਰ ਚਲੋ ਇਹ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਇਹ ਸਾਰੇ ਨਪੁੰਸਕ ਨੇ। ਉਸ ਥਾਂ ਨੂੰ, ਉਸ ਜਗ੍ਹਾ ਨੂੰ, ਉਸ ਗੁਰਦੁਆਰਾ ਸ਼੍ਰੀ ਗੁਰਦੁਆਰਾ ਸਾਹਿਬ ਨੂੰ ਉਡਾਨ ਦੀ ਤਾਂ ਗੱਲ ਛੱਡੋ ਸੋਨੂ ਸਾਹਿਬ, ਪੱਤਰਕਾਰ ਸਾਹਿਬ, ਇੱਕ ਮਿੱਟੀ ਦਾ ਕੰਕਰ ਵੀ ਨਹੀਂ ਉਸ ਵੱਲ ਜਾ ਸਕਦਾ, ਤਾਂ ਪਾਈਪਾਂ ਚ ਆਰ ਡੀ ਐਕਸ ਦਾ ਫਲਾਣਾ ਦਾ ਢਿਮਕਾ ਤਾਂ ਗੱਲਾਂ ਬਹੁਤ ਦੂਰ ਦੀਆਂ। ਅਸੀਂ ਤਾਂ ਇੱਕ ਟੁੱਚ ਪ੍ਰਾਣੀ ਨੇ ਇਸ ਧਰਤੀ ਦੇ, ਅਸੀਂ ਤਾਂ ਸਿਰਫ ਇੱਕ ਟਿੱਪਣੀ ਕਰ ਸਕਦੇ ਨੇ।
ਹੂੰ
ਪਰ ਇਹ ਜਿਹੜੇ ਬੰਬ ਬੁੰਬ ਵਾਲੀ ਗੱਲਾਂ ਬਹੁਤ ਪਿੱਛੇ ਦੀ ਦੂਰ ਦੀਆਂ, ਉਹਨਾਂ ਦੇ ਬਸ ਦੀ ਉਹਨਾਂ ਦੀ ਔਕਾਤ ਨਹੀਂ, ਉਹ ਸਿਰਫ ਭੌਂਕਣ ਯੋਗ ਨੇ ਜਿਹੜੇ ਵੀ ਨੇ, ਉਹਨਾਂ ਨੂੰ ਪੁਲਿਸ ਫੜ ਲੂਗੀ।
ਅੱਛਾ ਕੇਤਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜੋ ਗੁਰਜੀਤ ਔਜਲਾ ਨੇ ਐਮਪੀ ਨੇ ਬਿਆਨ ਦਿੱਤਾ ਹੈ ਕਿ ਯਾਨੀ ਸੈਂਟਰ ਗਵਰਨਮੈਂਟ ਨੂੰ ਇਹ ਪੱਤਰ ਲਿਖਿਆ ਕਿ ਇੱਥੇ ਸੈਂਟਰ ਦੀ ਸੁਰੱਖਿਆ ਏਜੰਸੀਆਂ ਨੂੰ ਭੇਜਿਆ ਜਾਵੇ, ਕਿਸ ਤਰ੍ਹਾਂ ਦੇਖਦੇ ਹੋ? ਕੀ ਗੱਲ ਪੰਜਾਬ ਸਰਕਾਰ ਨੂੰ ਕਿਸ ਤਰ੍ਹਾਂ ਦੇ, ਪੰਜਾਬ ਦੀ ਪੁਲਿਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਹਾਲਾਂਕਿ ਬਿਆਨਬਾਜ਼ੀਆਂ ਹੋ ਰਹੀਆਂ, ਕਿਉਂਕਿ ਪੰਜਾਬ ਦੇ ਵਿੱਚ ਵੀ ਤਾਂ ਆਪਣੀ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ।
ਦੇਖੋ, ਉਹ ਔਜਲਾ ਸਾਹਿਬ ਨੂੰ ਮੈਂ ਕਹਿਣਾ ਚਾਹਾਂਗਾ ਇੱਕ ਗੱਲ ਵੀ ਔਜਲਾ ਸਾਹਿਬ ਵੀ ਤੁਸੀਂ ਵੀ, ਤੁਹਾਡੀ ਵੀ ਸਰਕਾਰ ਰਹੀ ਹੈ ਕਾਂਗਰਸ ਦੀ, ਪੰਜਾਬ ਨੂੰ ਰਨ ਕੀਤਾ ਕਾਂਗਰਸ ਨੇ, ਤਾਂ ਤੁਹਾਨੂੰ ਵੀ ਪਤਾ ਹੈ ਵੀ ਪੰਜਾਬ ਪੁਲਿਸ ਦਾ ਕੀ ਸਮਰੱਥ ਹੈ ਤੇ ਪੰਜਾਬ ਪੁਲਿਸ ਕਿੰਨੀ ਕੁ ਕੈਪੇਬਲ ਹੈ, ਤੁਹਾਨੂੰ ਵੀ ਪਤਾ ਹੈ।
ਜੀ।
ਠੀਕ ਹੈ, ਤੁਹਾਡੀ ਗੱਲ ਕਿੱਥੇ ਜਾਇਜ਼ ਹੈ, ਤੁਹਾਨੂੰ ਇਹ ਕਹਿਣਾ ਚਾਹੀਦਾ ਸੀ ਵੀ ਸਾਨੂੰ ਹੈਲਪ ਲੈਣੀ ਚਾਹੀਦੀ ਹੈ ਵੀ ਇੱਕ ਕੋਵਰਟ ਆਪਰੇਸ਼ਨ ਹੋ ਜਾਊਗਾ, ਵੀ ਇੱਕ ਸੈਂਟਰ ਦੀ ਏਜੰਸੀ, ਦੇਖੋ ਸਟੇਟ ਦੀ ਪਾਵਰ ਸਟੇਟ ਦੀ ਪਾਵਰ ਨਾਲੋਂ ਵੱਡੀ ਸੈਂਟਰ ਦੀ ਪਾਵਰ ਤਾਂ ਹੈ ਹੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਹੂੰ ਹੂੰ
ਇਹਦੇ ਵਿੱਚ ਵੀ ਮੈਂ ਕਹਿਣ 'ਚ ਗੁਰੇਜ਼ ਨਹੀਂ ਕਰਾਂਗਾ ਵੀ ਸਾਨੂੰ ਉਹਨਾਂ ਦੀ ਹੈਲਪ ਸੈਂਟਰ ਦੇਖੋ ਦੇਖੋ ਕੋਈ ਸੈਂਟਰ ਦੀ ਜਿਹੜੀ ਫੋਰਸਿਸ ਨੇ, ਚਾਹੇ ਉਹ ਸੀ ਆਰ ਪੀ ਹੈ, ਬੀ ਐਸ ਐਫ ਹੈ, ਕੋਈ ਵੀ ਹੈ, ਬਾਰਡਰ ਫੋਰਸਿਸ ਨੇ, ਸਾਨੂੰ ਉਹਨਾਂ ਦੀ ਹੈਲਪ ਲੈਣ 'ਚ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ, ਉਹ ਵੀ ਸਾਡੀ ਆਪਣੀਆਂ ਹੀ ਨੇ।
ਜੀ।
ਤਾਂ ਪੱਤਰ ਲਿਖ ਕੇ ਉਹਨਾਂ ਨੇ ਇੱਕ ਮਤਲਬ ਪੰਜਾਬ ਪੁਲਿਸ ਦਾ ਮੈਂ ਕਹੂੰਗਾ ਮੋਰਾਲ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਜਲਾ ਸਾਹਿਬ ਸੀਨੀਅਰ ਲੀਡਰ ਨੇ, ਉਹਨਾਂ ਨੂੰ ਇਹੋ ਜਿਹੀ ਗੱਲਾਂ ਚੰਗੀਆਂ ਨਹੀਂ, ਸ਼ੋਭਾ ਨਹੀਂ ਦਿੰਦੀਆਂ। ਉਹਨਾਂ ਨੂੰ ਇਸ ਇਹਦੀ ਜਿਹੜੀ ਇਹ ਧਮਕੀ ਆਈ ਹੈ ਸ਼੍ਰੀ ਦਰਬਾਰ ਸਾਹਿਬ ਨੂੰ, ਇਹ ਇਸ ਮਾਮਲੇ 'ਚ ਆਪਣੀ ਰਾਜਨੀਤੀ ਰੋਟੀਆਂ ਨਹੀਂ ਸੇਕਣੀ ਚਾਹੀਦੀਆਂ ਮੇਰੇ ਮੁਤਾਬਿਕ। ਦੂਜੀ ਗੱਲ, ਉਹ ਸਾਡੇ ਹੀ ਨੇ, ਸੈਂਟਰ ਵੀ ਏਜੰਸੀ ਸਾਡੀ ਹੈ, ਦੇਸ਼ ਦੀ ਹੈ, ਦੇਸ਼ ਦਾ ਹਿੱਸਾ ਪੰਜਾਬ, ਤੇ ਪੰਜਾਬ ਪੁਲਿਸ ਵੀ ਕਿਸੇ ਵੱਲੋਂ ਕਿਸੇ ਪਾਸੋਂ ਘੱਟ ਨਹੀਂ ਹੈ।
ਹੂੰ
ਪੰਜਾਬ ਪੁਲਿਸ ਨੇ ਬਹੁਤ ਵੱਡੇ ਵੱਡੇ ਟੈਰਰਿਸਟ ਅਟੈਕ ਤੇ ਬਹੁਤ ਵੱਡੇ ਵੱਡੇ ਗੈਂਗਸਟਰ ਤੇ ਟੈਰਰਿਸਟ ਫੜੇ ਨਹੀਂ, ਫੜੇ ਵੀ ਨੇ, ਐਨਕਾਊਂਟਰ ਵੀ ਕੀਤੇ ਨੇ, ਉਹ ਸਮਰੱਥ ਹੈ। ਬਟ ਔਨ ਅਦਰ ਹੈਂਡ ਅਸੀਂ ਜੇ ਸੈਂਟਰ ਏਜੰਸੀਆਂ ਦੀ ਹੈਲਪ ਲੈ ਲੈਂ, ਕਿਉਂਕਿ advance equipments, advance technology, advance cyber system, raw ਜਿਹੜੀ ਸਾਡੀ ਹੈ, ਜਿਹੜੀ ਸਾਡੀ ਐਨ ਆਈ ਏ ਹੈ, ਇਹਨਾਂ ਕੋਲ ਐਡਵਾਂਸ ਟੈਕਨੋਲੋਜੀਜ਼ ਤਾਂ ਹੈ ਹੀ ਹੈ ਨਾ।
ਹੂੰ ਹੂੰ
ਤਾਂ ਉਹਨਾਂ ਨੂੰ ਫੜਨ ਲਈ ਜਿਹੜੇ ਦਿਮਾਗ ਤੋਂ ਪੈਦਲ ਨੇ, ਜਿਹਨਾਂ ਨੇ ਈਮੇਲ ਭੇਜ ਕੇ ਇੰਨੀ ਬੜੀ ਜਿਹੜੀ ਸਾਡੀ ਇਸ ਦੇਸ਼ ਦੀ, ਇਸ ਧਰਤੀ ਦੀ ਧਰੋਹਰ ਹੈ ਸ਼੍ਰੀ ਦਰਬਾਰ ਸਾਹਿਬ ਨੂੰ, ਠੀਕ ਹੈ, ਉਹਨੂੰ ਧਮਕੀ ਦਿੱਤੀ। ਹਾਲਾਂਕਿ ਕੋਈ ਫਰਕ ਨਹੀਂ ਪੈਣਾ, ਪਰ ਉਹਨਾਂ ਨੂੰ ਜੇ ਅਸੀਂ ਸੈਂਟਰ ਏਜੰਸੀਆਂ ਤੋਂ ਹੈਲਪ, ਮੈਂ ਹੈਲਪ ਸ਼ਬਦ ਇਸਤੇਮਾਲ ਕਰ ਰਿਹਾ, ਮੈਂ ਪੰਜਾਬ ਪੁਲਿਸ ਨੂੰ ਇਹ ਨਹੀਂ ਕਹਿ ਰਿਹਾ ਵੀ ਤੁਸੀਂ ਸਮਰੱਥ ਨਹੀਂ ਹੋ, ਪੰਜਾਬ ਪੁਲਿਸ ਸਮਰੱਥ ਹੈ, ਪੰਜਾਬ ਪੁਲਿਸ ਕੋਲ ਹਰ ਚੀਜ਼ ਦਾ, ਪਰ ਟੈਕਨੋਲੋਜੀ ਐਡਵਾਂਸ ਸੈਂਟਰ ਕੋਲ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਹੂੰ
ਜੇ ਅਸੀਂ ਹੈਲਪ ਲੈ ਲੈਣ ਸੈਂਟਰ ਏਜੰਸੀਆਂ ਦੀ ਤਾਂ ਕੋਈ ਉਹਦੇ ਵਿੱਚ ਸ਼ਰਮ ਨਹੀਂ ਹੈ।
ਅੱਛਾ, ਅੱਜ ਕੱਲ੍ਹ ਦੇਖਿਆ ਜਾਂਦਾ ਕਿ ਜਿਸ ਤਰ੍ਹਾਂ ਦੀ ਨਿੱਤ ਵੀਡੀਓ ਆਉਂਦੀ ਹੈ ਨਾ, ਕਈ ਇੱਕ ਸਟਿੰਗ ਆਪਰੇਸ਼ਨ ਕੀਤਾ ਸੀ ਦਰਬਾਰ ਸਾਹਿਬ ਦੇ ਵਿੱਚ, ਯਾਨੀ ਜੇ ਲਾਗੇ ਤਾਗੇ ਜਿੱਦਾਂ ਦਾ ਵੀ ਏਰੀਆ, ਜਿਸ ਤਰ੍ਹਾਂ ਲੋਕ ਜਾਂਦੇ ਨੇ ਯਾਨੀ ਨਤਮਸਤਕ ਹੋਣੇ, ਕਿਉਂਕਿ ਦੂਰੋਂ ਦੂਰੋਂ ਯਾਨੀ ਬਾਹਰੋਂ ਵੀ ਲੋਕ ਆਉਂਦੇ ਨੇ, ਪਰ ਉੱਥੇ ਇੱਦਾਂ ਦੀ ਆਵਾਜ਼ਾਂ ਮਾਰਦੇ ਨੇ। ਉੱਥੇ ਨੌਜਵਾਨ, ਬਹੁਤ ਸਾਰੀਆਂ ਵੀਡੀਓ ਨਿਕਲ ਕੇ ਆਈਆਂ ਜਿੱਥੇ ਸੈਕਸ ਰੈਕਟ ਚੱਲਦਾ, ਹੋਟਲਾਂ ਤੇ ਬਾਹਰ ਖੜ ਕੇ ਯਾਨੀ ਆਵਾਜ਼ਾਂ ਆਉਂਦੀਆਂ ਨੇ। ਕਿਸ ਤਰ੍ਹਾਂ ਦੇਖਦੇ ਹੋ ਕਿ ਬਹੁਤ ਸਾਰੇ ਲੋਕ ਇਹ ਵੀ ਮੰਗ ਕਰ ਰਹੇ ਨੇ ਉੱਥੇ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ, ਚਾਹੇ ਬੀੜੀ, ਗੁਟਕਾ ਜਾਂ ਸ਼ਰਾਬ ਦੀ ਗੱਲ ਕਰ ਲਈ, ਹੋਰ ਮਾਂਸ ਦੀ ਗੱਲ ਕਰ ਲਈ, ਕਿ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ?
ਦੇਖੋ, ਉੱਥੇ ਦੇ ਜਿਹੜੇ ਲੋਕਲ ਨੇ ਨਾ ਜੀ, ਸਭ ਤੋਂ ਪਹਿਲਾਂ ਤਾਂ ਇਹ ਗੱਲ, ਇਹ ਪ੍ਰਣ, ਇੱਕ ਕਸਮ ਉਹਨਾਂ ਨੂੰ ਖਾਣੀ ਪਹਿਲਾਂ ਜ਼ਰੂਰੀ ਹੈ।
ਹੂੰ
ਉਹ ਫੈਸਲਾ ਕਰਨ, ਉਹ ਮਤਾ ਪਾਣ।
ਗੁਰ ਸ਼੍ਰੀ ਗੁਰਦੁਆਰਾ ਸਾਹਿਬ ਦੀ ਗਰਿਮਾ ਨੂੰ ਕਾਇਮ ਰੱਖਣ ਲਈ ਮੈਂ ਪਹਿਲਾਂ ਵੀ ਸ਼ਿਵ ਸੈਨਾ ਹਿੰਦ ਸਮੇਂ-ਸਮੇਂ ਸਮੇਂ-ਸਮੇਂ ਰਹਿੰਦੇ ਅਸੀਂ ਹਮੇਸ਼ਾ ਇੱਕ ਮੁਹਿੰਮ ਵੀ ਪਹਿਲਾਂ ਚਲਾਈ ਸੀ। ਇਸ ਪਿੱਛੇ ਅਸੀਂ ਪਹਿਲਾਂ ਵੀ ਇੰਟਰਵਿਊ ਪਾਏ ਸੀ ਕਿ ਉਹਦੀ ਗੁਰਦੁ ਸ਼੍ਰੀ ਗੁਰਦੁਆਰਾ ਸਾਹਿਬ ਦੀ ਗਰਿਮਾ ਨੂੰ ਕਾਇਮ ਰੱਖਣ ਲਈ ਪੰਜ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ, ਪੰਜ ਕਿਲੋਮੀਟਰ ਦੇ ਇਲਾਕੇ ਦੇ ਵਿੱਚ ਨਾ ਤਾਂ ਕੋਈ ਹੋਟਲ।
ਜੀ। ਹੂੰ।
ਟਾਈਮ ਲੱਗੂਗਾ ਇਸ ਵਿੱਚ, ਟਾਈਮ ਲੱਗੂਗਾ, ਪਰ ਇਹ ਜ਼ਰੂਰੀ ਹੈ। ਦੇਖੋ ਗੁਰਦੁਆਰਾ ਸਾਹਿਬ, ਮੈਂ ਵੀ ਗੁਰਦੁਆਰਾ ਸਾਹਿਬ ਮੈਂ ਮੱਥਾ ਟੇਕਣ ਪਿਛਲੇ ਸਾਲ ਗਿਆ ਸੀ, ਤਾਂ ਮੈਂ ਉਹਦੇ ਬਿਲਕੁਲ ਲਾਗ ਹੀ ਉਹਦੇ ਛੱਤ ਤੋਂ, ਹੋਟਲ ਦੀ ਛੱਤ ਤੋਂ ਗੁਰਦੁਆਰਾ ਸਾਹਿਬ ਦਿਖ ਰਹੇ ਸੀ।
ਹੂੰ।
ਤਾਂ ਮੈਂ ਉੱਥੇ ਜਦੋਂ ਬੈਠਿਆ ਸੀ ਤਾਂ ਮੈਂ ਇਹੀ ਗੱਲ ਸੋਚੀ ਵੀ ਦੇਖੋ ਅਸੀਂ ਉੱਥੇ ਰਹਿੰਦੇ ਆਂ, ਨਹਾਉਂਦੇ ਵੀ ਆਂ, ਸਭ ਕੁਝ ਠੀਕ ਹੈ, ਬੰਦਾ ਫੈਮਿਲੀ ਨਾਲ ਗਿਆ, ਚਲੋ ਅਸੀਂ ਤਾਂ ਫੈਮਿਲੀ ਨਾਲ ਗਏ ਹਾਂ, ਸਾਨੂੰ ਉਸ ਜਗ੍ਹਾ ਦੀ ਗਰਿਮਾ ਪਤਾ ਹੈ, ਅਸੀਂ ਸਮਝ ਗਏ, ਅਸੀਂ ਰਹਿ ਲਏ ਉੱਥੇ। ਪਰ ਕਈ ਸ਼ਰਾਰਤੀ ਅਨਸਰ ਵੀ ਜਾਂਦੇ ਨੇ, ਪਿੱਛੇ ਕਈ ਐਸੇ ਇਹੋ ਜਿਹੇ ਕੇਸ ਹੋਏ ਨੇ ਜਿੱਥੇ ਦਾਰੂ ਵੀ ਫੜੀ ਗਈ ਹੈ ਹੋਟਲਾਂ 'ਚ, ਨਿਹੰਗ ਸਿੰਘਾਂ ਨੇ ਦਾਰੂ ਵੀ ਫੜੀ ਹੈ, ਨਿਹੰਗ ਸਿੰਘ ਸਿੰਘਾਂ ਨੇ ਰੈਕੇਟ ਵੀ ਪਿੱਛੇ ਇੱਕ ਦੋ ਹੋਰ ਵੀ ਸੀਗੇ ਜਿਹੜੀ ਆਵਾਜ਼ਾਂ ਮਾਰਦੇ ਸੀ ਲੋਕਾਂ ਨੂੰ, ਆਪਣੀ ਭੈਣ ਨਾਲ ਕੋਈ ਜਾ ਰਿਹਾ, ਆਪਣੀ ਮਾਤਾ ਨਾਲ ਕੋਈ ਜਾ ਰਿਹਾ, ਉਹਨੂੰ ਵੀ ਬੁਲਾਉਂਦੇ ਸੀ।
ਹੂੰ। ਹੂੰ।
ਤਾਂ ਸ਼ਰਾਬ ਦੇ ਠੇਕੇ, ਬੀੜੀ ਗੁਟਕੇ ਗੁਟਕੇ ਦੇ ਜਿਹੜੇ ਖੋਖੇ ਨੇ, ਉਹ ਜਿਹੜੇ ਹੋਟਲਸ ਨੇ, ਇਹ ਪੰਜ, ਜੇ ਅਸੀਂ ਕੋਸ਼ਿਸ਼ ਕਰੀਏ ਪੰਜ ਨਹੀਂ ਤਾਂ ਦੋ ਢਾਈ ਕਿਲੋਮੀਟਰ ਦੇ ਰੇਡੀਅਸ ਤੋਂ ਬਾਹਰ ਸਰਕਾਰ ਕਰੇ ਤਾਂ ਕਿ ਉਸ ਸ਼੍ਰੀ ਗੁਰਦੁਆਰਾ ਸਾਹਿਬ ਕੀ ਜਿਹੜੀ ਗਰਿਮਾ ਹੈ ਉਹ ਉਹ ਖੰਡਿਤ ਨਾ ਹੋ, ਕਿਉਂਕਿ ਬਾਰ-ਬਾਰ ਖੰਡਿਤ ਹੋ ਰਹੀ ਹੈ, ਇਹਨੂੰ ਅਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ।
ਹੂੰ। ਅੱਛਾ, ਜੇ ਬੇਅਦਬੀਆਂ ਦੀ ਗੱਲ ਕਰ ਲਈਏ ਕੇਤਨ ਜੀ, ਆਪਾਂ ਦੇਖਦੇ ਹਾਂ ਕਿ ਅੱਜ ਪੰਜਾਬ ਦੇ ਵਿੱਚ ਚਾਹੇ ਪਹਿਲਾਂ ਦੇ ਮਸਲੇ ਸੀ ਬਹੁਤ ਜ਼ਿਆਦਾ ਬੇਅਦਬੀਆਂ ਨੂੰ ਲੈ ਕੇ, ਤੇ ਅੱਜ ਵੀ ਐਦਾਂ ਦੇ ਯਾਨੀ ਗੁਰਦੁਆਰਾ ਸਾਹਿਬ ਨੇ ਜਿੱਥੇ ਬੇਅਦਬੀਆਂ ਹੁੰਦੀਆਂ ਨੇ। ਤੇ ਹੁਣ ਸੈਸ਼ਨ, ਸਪੈਸ਼ਲ ਸੈਸ਼ਨ ਚੱਲਿਆ ਸੀ ਜਿਸ ਸਮੇਂ, ਯਾਨੀ ਬਿੱਲ ਵੀ ਕਿਹਾ ਸੀ, ਦਿੱਤਾ ਸੀ ਕਿ ਅਸੀਂ ਬੇਅਦਬੀ ਨੂੰ ਲੈ ਕੇ ਸਖਤ ਕਾਨੂੰਨ ਬਣਾਵਾਂਗੇ, ਪਰ ਹਾਲਾਂਕਿ ਛੇ ਮਹੀਨੇ ਦੇ ਲਈ ਇਹ ਡਿਲੇ ਹੋ ਗਿਆ। ਯਾਨੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇ ਕਿਸ ਤਰ੍ਹਾਂ, ਯਾਨੀ ਇਹ ਬਿੱਲ ਨੂੰ ਕਿਸ ਤਰ੍ਹਾਂ ਦੇਖਦੇ ਹੋ, ਤੁਹਾਨੂੰ ਕੀ ਲੱਗਦਾ ਹੈ ਅਗਰ ਇਹ ਬਿੱਲ ਪਾਸ ਹੁੰਦਾ, ਯਾਨੀ ਸਖਤ ਕਾਨੂੰਨ ਬਣਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬੇਅਦਬੀਆਂ, ਯਾਨੀ ਕਿਸੇ ਦੀ ਧਰਮ ਦੀ ਗੱਲ ਕਰ ਲਈਏ, ਚਾਹੇ ਹਿੰਦੂ ਦੀ ਗੱਲ ਕਰ ਲਈਏ, ਚਾਹੇ ਸਿੱਖ ਦੀ, ਚਾਹੇ ਹੋਰ ਅਦਰ ਧਰਮਾਂ ਦੀ ਗੱਲ ਕਰ ਲਈਏ, ਤੁਹਾਨੂੰ ਲੱਗਦਾ ਕਿ ਉਸ ਤੋਂ ਬਾਅਦ ਯਾਨੀ ਬੇਅਦਬੀਆਂ ਘਟ ਜਾਣਗੀਆਂ?
ਦੇਖੋ ਜੀ, ਜਦੋਂ ਜਦੋਂ ਕਾਨੂੰਨ ਸਖਤ ਹੋਇਆ ਉਦੋਂ ਉਦੋਂ ਇਹ ਸਾਰੇ ਜਿਹੜੇ ਘਟਨਾਕ੍ਰਮ ਨੇ ਇਹ ਇਹਨਾਂ ਤੇ ਠੱਲ ਪਈ ਹੈ।
ਹੂੰ। ਹੂੰ।
ਅਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ ਵੀ ਠੱਲ ਨਹੀਂ ਪਈ, ਕਿਉਂਕਿ ਦੇਖੋ ਜਦੋਂ ਵੀ ਕੋਈ ਡਰਦਾ ਹੈ, ਹੁਣ ਮੇਰੇ ਮਨ 'ਚ ਡਰ ਰੱਬ ਦਾ ਹੈ, ਕਾਨੂੰਨ ਦਾ ਵੀ ਹੈ, ਰੱਬ ਦਾ ਵੀ ਡਰ ਹੈ, ਪਹਿਲਾਂ ਕਾਨੂੰਨ ਦਾ ਫਿਰ ਉਸ ਤੋਂ ਬਾਅਦ ਰੱਬ ਦਾ।
ਹੂੰ।
ਪਰ ਜੇ ਕਾਨੂੰਨ ਸਾਡਾ ਸਟਰੋਂਗ, ਬੇਅਦਬੀ ਦਾ ਕਾਨੂੰਨ ਬਣਨਾ ਬਹੁਤ ਜ਼ਰੂਰੀ ਹੈ। ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਾਂਗਾ ਵੀ ਤੁਸੀਂ ਸੈਸ਼ਨ ਡਿਲੇ ਨਾ ਕਰਕੇ ਇੱਕ ਸਪੈਸ਼ਲ ਸੈਸ਼ਨ ਰਿਕਾਲ ਕਰਕੇ, ਜਦੋਂ ਸਾਡੇ ਕੋਲ ਪ੍ਰੋਵੀਜ਼ਨ ਹੈ ਇਸ ਚੀਜ਼ ਦਾ, ਕਾਨੂੰਨ ਦੇ ਵਿੱਚ ਪ੍ਰੋਵੀਜ਼ਨ ਹੈ, ਮੈਂ ਮਾਨ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਸਪੈਸ਼ਲ ਪ੍ਰੋਵੀਜ਼ਨ ਰਿਕਾਲ ਕਰਕੇ, ਉਹਦੀ ਪਾਵਰ ਇਸਤੇਮਾਲ ਕਰਕੇ, ਤੁਸੀਂ ਰਿਕਾਲ ਕਰਕੇ ਬਿੱਲ ਅਰਜੈਂਟਲੀ ਪਾਸ ਕਰਾਓ।
ਜੀ।
ਹੂੰ।
ਤਾਂ ਜਿਹੜੇ ਇਹਦੇ ਵਿੱਚ ਇਸ ਬਿੱਲ ਦੇ ਵਿੱਚ ਆਪਣੀ ਬੈਡ ਇੰਟੈਂਸ਼ਨ ਸ਼ੋਅ ਕਰ ਰਹੇ ਨੇ ਜਾਂ ਕੋਈ ਵੀ ਰੁਕਾਵਟ ਪਾ ਰਹੇ ਨੇ, ਉਹ ਪੰਜਾਬ ਦੇ ਲੋਕੀ ਦੇਖਣ ਵੀ ਉਹ ਕਿਆ ਨਹੀਂ ਚਾਹੁੰਦੇ ਵੀ ਬਿੱਲ ਪਾਸ ਹੋਏ।
ਹੂੰ।
ਬੇਅਦਬੀਆਂ ਬੇਅਦਬੀਆਂ ਜਿਹੜੇ ਕਰਦੇ ਨੇ, ਗੁਰੂ ਸਾਹਿਬ ਦੀ ਕਰਦੇ ਨੇ, ਮੰਦਰਾਂ ਦੇ ਵਿੱਚ ਕਰਦੇ ਨੇ, ਮੰਦਰਾਂ ਦੀ ਕਰਦੇ ਨੇ, ਪੀਰਾਂ ਪੈਗੰਬਰਾਂ ਦੀ ਕਰਦੇ ਨੇ, ਉਹਨਾਂ ਤੇ ਸਖਤ ਕਾਰਵਾਈ ਹੋਣੀ ਕੀ ਤੁਸੀਂ ਨਹੀਂ ਚਾਹੁੰਦੇ?
ਹੂੰ।
ਤੇ ਜਿਹੜੇ ਪਾਰਲੇ ਦੇ ਵਿਧਾਨ ਸਭਾ 'ਚ ਬਹਿ ਕੇ ਇਸ ਬਿੱਲ ਦੇ ਖਿਲਾਫ, ਇਸ ਬਿੱਲ ਦੀ ਖਿਲਾਫਤ ਕੋਈ ਕਰ ਰਿਹਾ ਕੋਈ ਲੀਡਰ, ਤਾਂ ਪੰਜਾਬ ਦੇ ਲੋਕ ਉਹਨੂੰ ਦੇਖਣ, ਤਾਂ ਉਹਦੀ ਉਹਦਾ ਵਿਚਾਰ ਕਰਨ ਕਿ ਅਗਲੀ ਵਾਰ ਉਹਨੂੰ ਲਿਆਣਾ ਹੈ ਕਿ ਨਹੀਂ ਲਿਆਣਾ ਵਿਧਾਨ ਸਭਾ 'ਚ। ਕਿਉਂਕਿ ਜੇ ਉਹ ਤੁਹਾਡੇ ਜੇ ਜੇ ਸਾਡੇ ਗੁਰੂ ਘਰਾਂ ਦੇ, ਜੇ ਸਾਡੇ ਮੰਦਰਾਂ ਦੀ ਰਾਖੀ ਵਾਸਤੇ ਹੀ ਉਹ ਬਿੱਲ ਲਿਆਈ ਹੈ ਪੰਜਾਬ ਸਰਕਾਰ, ਤਾਂ ਸਾਨੂੰ ਤਾਂ ਉਹਦਾ ਸਪੋਰਟ ਕਰਨਾ ਚਾਹੀਦਾ, ਸਾਨੂੰ ਤਾਂ ਖੁੱਲੇ ਦਿਲ ਨਾਲ ਬਾਹਾਂ ਕਰਕੇ ਉਹਦਾ ਸਵਾਗਤ ਕਰਨਾ ਚਾਹੀਦਾ।
ਹੂੰ।
ਤਾਂ ਬਾਕੀ ਪਾਰਟੀਆਂ, ਮੈਂ ਪਿੱਛੇ ਵੀ ਸੁਣ ਰਿਹਾ ਸੀ ਵੀ ਉਹਦੇ ਵਿਰੋਧ 'ਚ, ਮਤਲਬ ਜੇ ਵਿਰੋਧ ਤੁਸੀਂ ਕਰ ਰਹੇ ਹੋ, ਤੁਸੀਂ ਡਾਇਰੈਕਟਲੀ ਤਾਂ ਕਰ ਨਹੀਂ ਪਾ ਰਹੇ, ਕਿਉਂਕਿ ਤੁਹਾਨੂੰ ਪਤਾ ਵੀ ਵਿਰੋਧ ਤੁਹਾਡਾ ਵੀ ਸ਼ੁਰੂ ਹੋ ਜਾਊਗਾ। ਤੁਸੀਂ ਇਨਡਾਇਰੈਕਟਲੀ ਕੋਈ ਹੋਰ ਇਸ਼ੂ ਰਾਈਜ਼ ਕਰ ਰਹੇ, ਤਾਂ ਉਹ ਛੇ ਮਹੀਨੇ ਵਾਸਤੇ ਡਿਲੇ ਹੋ ਗਿਆ।
ਹੂੰ।
ਇਹ ਗੱਲ ਹੋਈ ਹੈ।
ਅੱਛਾ, ਤੁਹਾਡੇ ਵੱਲੋਂ ਜਿੱਦਾਂ ਹੁਣ ਪੰਜਾਬ ਹਿੰਦ ਦੇ ਯਾਨੀ ਸ਼ਿਵ ਸੈਨਾ ਹਿੰਦ ਦੇ ਤੁਸੀਂ ਪ੍ਰਧਾਨ ਹੋ, ਤੁਹਾਡੇ ਵੱਲੋਂ ਕੀ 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 ਉਪਰਾਲੇ ਕੀਤੇ ਜਾ ਰਹੇ ਨੇ ਹਿੰਦੂ ਨੂੰ ਲੈ ਕੇ, ਹਿੰਦੂ ਪਰਿਵਾਰਾਂ ਨੂੰ ਲੈ ਕੇ?
ਦੇਖੋ, ਸਾਡੇ ਵੱਲ ਸਮੇਂ-ਸਮੇਂ ਤੇ ਸਾਡੇ ਮੰਦਰ ਅਸੀਂ ਜਾਂਦੇ ਨੇ, ਮੰਦਰ ਤੇ ਬਾਹਰ ਅਸੀਂ ਕਨੋਪੀ ਲਾ ਕੇ ਮੈਂਬਰਸ਼ਿਪ ਤੇ ਜਾਗਰੂਕ ਅਭਿਆਨ ਵੀ ਚਲਾਉਂਦੇ ਨੇ।
ਜੀ।
ਸਮੇਂ-ਸਮੇਂ ਜਦੋਂ ਵੀ ਅਸੀਂ ਲੰਗਰ ਹੋ ਗਿਆ, ਗਊ ਸੇਵਾ, ਕਿੱਥੇ ਕੋਈ ਅਗਰ ਸਾਡੀ ਗਊ ਮਾਤਾ ਹੈ, ਉਹਦੇ ਚੋਟ ਲੱਗ ਗਈ, ਉਹਨੂੰ ਉਹਦੀ ਉਹਨੂੰ ਲੈ ਕੇ ਆਪਣਾ ਹਸਪਤਾਲ ਲੈ ਕੇ ਜਾਣਾ, ਤਾਂ ਸਮੇਂ-ਸਮੇਂ ਤੇ ਸਾਰੇ ਅਸੀਂ ਜਿਹੜੀ ਦੇਖੋ ਮੰਦਰਾਂ ਦੀ ਬੇਅਦਬੀ ਤਾਂ ਦੇ ਜਿਹੜੇ ਖਿਲਾਫ ਅਸੀਂ ਕੰਮ ਕਰ ਹੀ ਰਹੇ ਨੇ, ਬਿਲਕੁਲ ਉਹ ਸਾਡੀ ਪੂਰੀ ਟੀਮ ਲੱਗੀ ਹੋਈ ਹੈ ਵੀ ਕੋਈ ਵੀ ਕਿਤੇ ਵੀ ਬੇਅਦਬੀ ਨਾ ਹੋ, ਉਹ ਕਿਸੇ ਦੀ ਵੀ ਹੋ, ਚਾਹੇ ਗੁਰੂ ਸਾਹਿਬ ਦੀ ਹੋ ਚਾਹੇ ਮੰਦਰਾਂ, ਉਹ ਬਰਾਬਰ, ਰੱਬ ਸਭ ਦਾ ਮਾਲਕ ਇੱਕ ਹੈ।
ਹੂੰ।
ਦੂਜੀ ਗੱਲ, ਜਿਹੜੀ ਸਾਡੀ ਗਊ ਮਾਤਾ ਸਭ ਤੋਂ ਮੇਨ ਸਾਡਾ ਏਜੰਡਾ ਹੈ, ਜਿਹੜੀ ਸਾਡੀ ਗਊ ਮਾਤਾ ਸੜਕਾਂ ਤੇ ਸ਼ਤੀਗ੍ਰਸਤ ਹੁੰਦੀ ਹੈ, ਕੋਈ ਟਰੱਕ ਵਾਲਾ ਮਾਰ ਗਿਆ, ਕੋਈ ਗੱਡੀ ਵਾਲਾ ਮਾਰ ਗਿਆ, ਕੋਈ ਮੋਟਰਸਾਈਕਲ ਵਾਲਾ ਮਾਰ ਗਿਆ, ਉਹਨੂੰ ਜਦੋਂ ਸੱਟ ਲੱਗਦੀ ਹੈ, ਜਦੋਂ ਸਰਕਾਰ ਕਾਉਸ ਕਾਉ ਸੈਸ ਲੈ ਰਹੀ ਹੈ, ਤਾਂ ਅੱਜ ਤੱਕ ਉਹ ਇੰਨੇ ਕਰੋੜ ਰੁਪਇਆ ਹੋ ਚੁੱਕਿਆ, ਇੰਨੇ ਸੌ ਕਰੋੜ ਹੋ ਚੁੱਕਿਆ, ਉਹ ਅੱਜ ਤੱਕ ਰਿਲੀਜ਼ ਨਹੀਂ ਕੀਤਾ।
ਜੀ।
ਕਿਸੇ ਗਊਸ਼ਾਲਾ ਨੂੰ ਵੀ ਉਹ ਕਾਊ ਸੈਸ ਦਾ ਕੋਈ ਫਾਇਦਾ ਨਹੀਂ ਮਿਲਿਆ। ਸਾਡੀ ਇੱਕ ਹੋਰ ਵੀ ਮੰਗ ਸਰਕਾਰ ਨੂੰ ਹਮੇਸ਼ਾ ਰਹਿੰਦੀ ਹੈ, ਸੈਂਟਰ ਨੂੰ ਵੀ ਤੇ ਸਟੇਟ ਨੂੰ ਵੀ, ਸਾਡਾ ਕਾਊ ਸੈਸ ਰਿਲੀਜ਼ ਕੀਤਾ ਜਾਏ ਤਾਂ ਕਿ ਸਾਡੀ ਗਊਸ਼ਾਲਾ ਨੂੰ ਗਊਸ਼ਾਲਾ ਨੂੰ ਹੋਰ ਪਾਵਰ ਮਿਲੇ, ਪੈਸੇ ਦੀ ਪਾਵਰ ਮਿਲੇ, ਤਾਂ ਉਹ ਕੰਮ ਅੱਗੇ ਵੱਧ ਸਕਣ।
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ।
ਸੋ ਕਿੱਦਾਂ ਦੀ ਲੱਗੀ ਗੱਲਬਾਤ, ਤੁਸੀਂ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਤਮਾਮ ਗੱਲਾਂ ਬਾਤਾਂ ਕੀਤੀਆਂ ਜੋ ਅੱਜ ਵੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਚੱਲ ਰਿਹਾ ਹੈ। ਅੱਜ ਬਹੁਤ ਸਾਰੇ ਲੋਕ ਜਿਹੜੇ ਇਦਾਂ ਦੇ ਮਦਮੁੱਦੀ ਹੁੰਦੇ ਨੇ, ਇਦਾਂ ਦੀਆਂ ਗੱਲਾਂ ਕਰਦੇ ਨੇ ਕਿ ਅਸੀਂ ਇਸ ਤਰ੍ਹਾਂ ਦੀ ਘਟਨਾ ਕਰਾਂਗੇ। ਕਿਤੇ ਨਾ ਕਿਤੇ ਦੇਖਿਆ ਜਾਂਦਾ ਹੈ ਕਿ ਪੁਰਾਣੇ ਦੌਰ ਦੀ ਜੇ ਗੱਲ ਕਰੀਏ, ਚੁਰਾਸੀ ਦੀ ਗੱਲ ਕਰ ਲਈਏ, ਤਾਂ ਕਹਿੰਦੇ ਨੇ ਕਿ ਸ਼ਹੀਦੀਆਂ ਗੁਰੂਆਂ ਨੇ ਵੀ ਦਿੱਤੀਆਂ ਤੇ ਆਪਣੇ ਲੋਕਾਂ ਨੇ ਵੀ ਦਿੱਤੀਆਂ, ਪਰ ਕਹਿੰਦੇ ਨੇ ਦਰਬਾਰ ਸਾਹਿਬ ਨੂੰ ਕਦੇ ਆਂਚ ਨਹੀਂ ਆਣ ਦਿੱਤੀ। ਸੋ ਤੁਸੀਂ ਵੀ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ, ਧੰਨਵਾਦ।